ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਦੇ ਸ਼੍ਰੀ ਚਮਕੌਰ ਸਾਹਿਬ ਤੋਂ, ਜਿੱਥੇ ਕਿ ਚਮਕੌਰ ਸਾਹਿਬ ਸੜਕ ਉੱਤੇ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਤੇ ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਹੈ ਤੇ ਪੰਜਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਇਸ ਹਾਦਸੇ ਦੇ ਵਿੱਚ ਕੁੱਲ 30 ਤੋਂ 35 ਲੋਕ ਜ਼ਖਮੀ ਹੋ ਗਏ ਹਨ। ਮਿਲੀ ਜਾਣਕਾਰੀ ਦੇ ਅਨੁਸਾਰ ਸ਼੍ਰੀ ਚਮਕੌਰ ਸਾਹਿਬ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲੇ ਲੇਬਰ ਪ੍ਰਵਾਸੀ ਮਜ਼ਦੂਰ ਕੁਰਾਲਗੜ੍ਹ ਮੱਥਾ ਟੇਕਣ ਤੋਂ ਬਾਅਦ ਸ਼੍ਰੀ ਨੈਣਾ ਦੇਵੀ ਤੋਂ ਵਾਪਸ ਆ ਰਹੇ ਸਨ ਕਿ ਉਹਨਾਂ ਦਾ ਸ਼੍ਰੀ ਚਮਕੌਰ ਸਾਹਿਬ ropar ਮਾਰਗ ਉੱਤੇ ਸਬਜ਼ੀਆਂ ਦੇ ਨਾਲ ਭਰੀ ਹੋਈ ਟਾਟਾ 407 ਗੱਡੀ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਜਿਸ ਦੇ ਵਿੱਚ ਵੱਡਾ ਹਾਦਸਾ ਉਸ ਜਗ੍ਹਾ ਉੱਤੇ ਵਾਪਰ ਜਾਂਦਾ ਹੈ। ਜ਼ਖਮੀਆਂ ਨੂੰ ਤੁਰੰਤ ਹੀ ropar ਦੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਕਰਵਾਇਆ ਗਿਆ, ਜਿੱਥੋਂ ਜ਼ਿਆਦਾ ਗੰਭੀਰ ਸੱਟਾਂ ਵਾਲੇ ਮਰੀਜ਼ਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ ਅਤੇ ਘੱਟ ਗੰਭੀਰ ਨੂੰ ਫੌਰੀ ਇਲਾਜ ਦਿੱਤਾ ਗਿਆ ਹੈ। ਇਸ ਘਟਨਾ ਦੇ ਦੌਰਾਨ ਦੋ ਵਿਅਕਤੀਆਂ ਦੀ ਜਾਨ ਵੀ ਚਲੀ ਗਈ ਹੈ। ropar ਤੋਂ Punjab TV Prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਜੀ, ਕੀ ਨਾਮ ਹੈ ਤੇ ਐਕਸੀਡੈਂਟ ਹੋਇਆ, ਕਿੱਥੇ ਹੋਇਆ ਹੈਗਾ ਕੱਲ੍ਹ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੱਪੂ ਹੈ ਜੀ, ਗੋਦਾਮ ਭੱਠੇ ਪਰ ਰਹਿੰਦਾ ਹੈ ਜੀ।
ਰਾਤ ਐਕਸੀਡੈਂਟ ਹੋਇਆ, ਕੀ ਹੋਇਆ ਮਾਮਲਾ ਸਾਰਾ?
ਐਕਸੀਡੈਂਟ ਹੋਇਆ ਜੀ, यहाँ ਖੈਰਾਲਗੜ੍ਹ ਮੱਥਾ ਟੇਕਣ ਗਏ ਥੇ ਜੀ, ਫਿਰ ਦੁਬਾਰਾ ਨੈਣਾ ਦੇਵੀ ਗਏ ਜੀ ਮੱਥਾ ਟੇਕਣ।
ਹਾਂਜੀ।
ਆਤੀ ਦਫਾ ਜੋ ਨਵੇਂ ਸ਼ਹਿਰ ਚੌਂਕ ਹੈ, इससे आगे एक्सीडेंट होगा सब्जी वाली ਗੱਡੀ से जी।
ਕਿੰਨੇ ਬੰਦੇ ਸੀ ਗੱਡੀ 'ਚ ਤੁਸੀਂ?
ਗੱਡੀ ਪਰ 30-35 ਬੰਦੇ ਥੇ, 30, 30-32 ਕਰੀਬ ਹੋਣੇ।
ਕਿੰਨੇ ਕੁ ਜ਼ਖਮੀ ਹੋਏ ਆ?
ਸਾਰੇ ਬੰਦੋਂ ਦਾ ਚੋਟ ਹੈਗੀ ਜੀ।
ਤੇ
ਇੱਕ ਹੀ ਡੈਥ ਹੋ ਗਈ ਜੀ, ਬਾਕੀ ਕੇ ਪੈਰ ਲੱਤਾਂ ਟੁੱਟ ਗਈ ਤਿੰਨ ਚਾਰ।
ਜਿਹਦੀ ਡੈਥ ਹੋਈ ਆ, ਉਹ ਬੰਦਾ ਕਿੱਥੇ ਦਾ ਰਹਿਣ ਵਾਲਾ?
ਉਹ ਹਿੰਦਵਾੜੇ ਦਾ ਹੈ, ਯੂਪੀ ਦਾ ਜੀ।
ਇੱਥੇ ਕਿੱਥੇ ਕੰਮ ਕਰਦੇ ਸੀ ਤੁਸੀਂ?
ਗਦਰਾਮ ਕਲਾਂ ਹੈ ਜੀ।
ਭੱਠੇ ਤੇ ਕੰਮ ਕਰਦੇ?
ਹਾਂਜੀ, ਭੱਠੇ ਦਾ ਕੰਮ ਕਰਦੇ ਜੀ।
ਅੱਛਾ, police ਪ੍ਰਸ਼ਾਸਨ ਕੋਈ ਪੁੱਜਿਆ ਸੀ ਮੌਕੇ ਤੇ ਕਿ ਆਪੇ ਹਸਪੀਟਲ ਆਏ ਤੁਸੀਂ?
ਕੋਈ ਨਹੀਂ ਆਇਆ ਜੀ, ਆਪੇ ਹੀ ਆਏ ਜੀ।
ਤੇ ਮੰਗ ਕੀ ਕਰ ਰਹੇ ਪ੍ਰਸ਼ਾਸਨ ਤੋਂ ਹੁਣ?
ਜੀ ਹੈ ਇਲਾਜ ਹੈ ਜੀ इनकी।
ਅੱਛਾ, ਜਿਹੜਾ ਬੰਦਾ ਕੇ ਹੋਈ ਆ?
ਹਸਪੀਟਲ ਦੇ ਅੰਦਰ ਹੀ ਆ ਕੇ ਹੋਈ ਜੀ।
ਇੱਥੇ ਹੀ ਹੋਈ ਆ। ਕੋਈ ਅਫਸਰ?
ਕੋਈ ਨਹੀਂ ਆਇਆ ਜੀ।
ਰਾਤ ਇੱਕ
ਸਰ, ਇਸ ਟਾਈਮ ਮੈਨੂੰ ਤਾਂ ਘੰਟਾ ਕੁ ਪਹਿਲਾਂ ਪਤਾ ਚੱਲਿਆ ਕਿ ਸਾਡੇ ਲਾਲ ਝੰਡਾ ਜਿਹੜੇ ਭੱਠਾ ਮਜ਼ਦੂਰ ਯੂਨੀਅਨ ਆ, ਉਹਦੇ ਵਰਕਰ ਆ, ਇਹ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਆ ਰਹੇ ਤੇ ਇਹਨਾਂ ਦਾ ਜਿਹੜਾ ਐਕਸੀਡੈਂਟ ਆ, ਇਹ ਚਮਕੌਰ ਸਾਹਿਬ ਰੋਡ ਤੇ ਨਹਿਰ ਦੇ ਕੰਢੇ ਹੋਇਆ। ਪਤਾ ਲੱਗਿਆ ਦੂਜੀ ਸਬਜ਼ੀ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਆ, ਉਹਦੀ ਡੈਥ ਹੋ ਗਈ। ਇਹਨਾਂ ਦੇ ਜਿਹੜੇ 30-35 ਗੱਡੀ 'ਚ ਬੈਠੇ ਤੇ ਲੇਡੀ ਜੈਂਟਸ ਬਹੁਤ ਫੱਟੜ ਹੋ ਗਏ, ਇੱਕ ਦੀ ਐਟ the death ਹੋ ਗਈ। ਉਹਨਾਂ ਚੋਂ ਤਿੰਨ ਜੀ ਜਿਹੜੇ ਆ, ਉਹ ਪੀਜੀਆਈ ਰੈਫਰ ਕਰੇ ਆ।
ਲੱਤਾਂ ਟੁੱਟ ਗਈ ਤਿੰਨ
ਤੇ ਲੱਤਾਂ ਟੁੱਟੀਆਂ ਗਈਆਂ ਨੇ ਜੀ।
ਤੇ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਅਸੀਂ ਮੰਗ ਪ੍ਰਸ਼ਾਸਨ ਤੇ ਕਰਦੇ ਹਾਂ ਜੀ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਵਧੀਆ ਢੰਗ ਨਾਲ ਹੋਣਾ ਚਾਹੀਦਾ। ਦੂਜਾ, ਜਿਹੜੇ ਬੰਦੇ ਦੀ ਡੈਥ ਹੋਈ ਆ, ਉਹਨੂੰ ਸਰਕਾਰ ਵੱਲੋਂ ਬਣਦਾ ਕੰਪਨਸੇਸ਼ਨ ਮਿਲਣਾ ਚਾਹੀਦਾ। ਤੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਹੈ, ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਮਦਦ ਕਰੇ। ਨਹੀਂ, ਹੁਣ ਪਤਾ ਚੱਲਿਆ ਜੀ ਵੀ ਐਸਡੀਐਮ ਸਾਹਿਬ ਆਏ ਆ ਰਾਤ ਦਾ, ਇਹ ਕਹਿੰਦੇ ਸੀ ਆਪੇ ਆਏ ਉੱਥੇ ਇਲਾਜ ਕਰਾਉਣ ਵਾਸਤੇ ਵੀ। ਕੋਈ ਜਿਹੜੀ ਨਵੀਂ ਸਕੀਮ ਜੀ ਸਰਕਾਰ ਨੇ ਚਲਾਈ ਹੈ ਐਕਸੀਡੈਂਟ ਸਾਂਭਣੇ ਵਾਲੀ, ਉਹ ਕੋਈ ਅਵੇਲੇਬਲ ਨਹੀਂ ਸੀ, ਜੇ ਹੁੰਦੀ ਉਹ ਲੈ ਕੇ ਆਉਂਦੇ ਇਹਨਾਂ ਨੂੰ।
ਰਾਤ ਇੱਕ
ਮੈਂ ਡਾਕਟਰ ਸੰਦੀਪ ਮਾਵੀ, ਸਿਵਲ ਹਸਪਤਾਲ rupnagar ਤੋਂ। ਰਾਤੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਤਕਰੀਬਨ 1-2 ਵਜੇ ਦੇ ਕਰੀਬ, ਜਿਹਦੇ ਵਿੱਚ ਇੱਕ ਨੈਣਾ ਦੇਵੀ ਤੋਂ ਸ਼ਰਧਾਲੂ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚ ਇੱਕ ਸਬਜ਼ੀਆਂ ਵਾਲਾ 407 ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਲਗਭਗ ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ 40-42 ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ ਤੇ ਪੀਜੀਆਈ ਭੇਜ ਦਿੱਤਾ ਹੋਇਆ। ਕੁਝ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ ਤਕਰੀਬਨ 17 ਮਰੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਐਮਰਜੈਂਸੀ ਵਿੱਚ ਇਲਾਜ ਚੱਲ ਰਿਹਾ ਹੈ। ਬਰੌਡ ਡੈਡ ਸੀ।
ਤੇ ਕੋਈ ਨਾਮ ਵਗੈਰਾ ਪਤਾ ਲੱਗਾ ਕਿੱਥੋਂ ਦੇ ਨੇ?
ਨਾਮ ਸਾਰੇ ਉੱਥੇ ਦੇ ਹੀ ਹੈ, ਭੱਠੇ ਦੇ ਹੈਗੇ ਆ, ਗਦਰਾਮ ਭੱਠੇ ਦੇ ਵਰਕਰ ਆ ਉੱਥੇ ਦੇ। ਇੱਕ ਜਿਹੜਾ ਦੂਸਰੀ ਗੱਡੀ ਦਾ ਚਾਲਕ ਸੀ, ਉਹਦਾ ਨਾਮ ਰਿਕਾਰਡ ਚੋਂ ਦੇਖ ਕੇ ਪਤਾ ਚੱਲ ਜਾਏਗਾ, ਉਹ ਇੱਕ ਉਹਨਾਂ ਦੀ।
ਜਿਹੜੇ ਪੀਜੀਆਈ ਰੈਫਰ ਕਰੇ ਨੇ, ਉਹ ਕਿੰਨੇ ਮਰੀਜ਼ ਨੇ?
ਪੀਜੀਆਈ ਪੰਜ ਮਰੀਜ਼ ਰੈਫਰ ਹੋਏ ਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਨੇ।